ਹਰਿਆਣੇ ਬਾਰੇ ਵੀ ਥੋੜ੍ਹਾ ਜਿਹਾ ਦੱਸਿਓ, ਉੱਥੇ ਗੋਪਾਲ ਕਾਂਡਾ ਦੇ ਜਿਹੜੀ ਕਹਿ ਲਓ ਐਂਟਰੀ ਨਾਲ ਜਾਂ ਆਉਣ ਨਾਲ ਉੱਥੇ ਫੇਰ ਥੋੜ੍ਹਾ ਜਿਹਾ ਸਿਸਟਮ ਜਿਹਾ ਬਦਲ ਗਿਆ ਬੀਜੇਪੀ ਵਾਲਾ, ਕਿਵੇਂ ਦੇਖ ਰਹੇ ਹੋ ਉੱਥੋਂ ਦੇ ਮਾਹੌਲ ਨੂੰ?
ਨਹੀਂ, ਗੋਪਾਲ ਕਾਂਡਾ ਤੇ ਉੱਥੇ ਸੀਗਾ। ਗੋਪਾਲ ਕਾਂਡਾ ਦੇ ਵਿਰੋਧ ਦੇ ਵਿੱਚ ਜਿਹੜਾ ਸਰਸੇ ਤੋਂ ਇਹਨਾਂ ਦਾ ਉਮੀਦਵਾਰ ਸੀਗਾ, ਉਹ ਉਹਨੂੰ ਉਹਨਾਂ ਨੇ ਵਾਪਸ ਲੈ ਲਿਆ।
ਜੀ, ਵਾਪਸ ਲੈ ਲਿਆ ਜੀ।
ਦੇਖੋ ਸਭ ਗੱਲ ਕੀ ਆ ਕਿ I N L D ਤੇ ਗੋਪਾਲ ਕਾਂਡਾ ਜਿਹੜੇ ਆ ਉਹ ਇਕੱਠੇ ਹੋ ਗਏ, ਨਾਲ ਇੱਕ ਹੋਰ ਧਿਰ ਸੀ, ਇਹਨਾਂ ਨੇ ਜੁਗਾੜਬੰਦੀ ਜੀ ਕਰ ਲਈ।
ਹੂੰ
ਗੋਪਾਲ ਕਾਂਡਾ ਸ਼ਰੇਆਮ ਹੀ ਕਹਿ ਗਿਆ, ਉਹ ਸ਼ਰੇਆਮ ਹੀ ਕਹਿ ਗਿਆ ਕਿ ਦੇਖੋ ਜੀ ਗੱਲ ਇਹ ਆ ਸਾਹਿਬ ਕਿ ਅਸੀਂ ਜਿੱਤ ਕੇ ਅਸੀਂ ਤੇ ਜਾਣਾ ਭਾਜਪਾ ਦੇ ਨਾਲ।
ਜੀ।
ਅਭੈ ਚੌਟਾਲਾ ਫਸ ਗਿਆ।
ਹੂੰ
ਉਹਨੇ ਆਖਿਆ ਕਿ ਜੇ ਐਸੀ ਗੱਲ ਕੀਤੀ ਆ ਨਹੀਂ ਗੋਪਾਲ ਨੇ ਤੇ ਮੈਂ ਉਹਦੇ ਨਾਲ ਗੱਲ ਕਰਾਂਗਾ।
ਜੀ ਜੀ ਹੂੰ ਹੂੰ ਬਿਲਕੁਲ।
ਉਹ ਇਸ ਤੋਂ ਪਹਿਲਾਂ ਗੱਲ ਕਰਦਾ ਤੇ ਭਾਜਪਾ ਵਾਲਿਆਂ ਨੇ ਕੰਮ ਹੀ ਨਿਬੇੜ ਦਿੱਤਾ। ਸੰਕੇਤ ਸਾਫ਼ ਨੇ ਕਿ ਅੱਜ ਭਾਜਪਾ ਗੋਪਾਲ ਕਾਂਡਾ ਨੂੰ ਨੇੜੇ ਲਾ ਰਹੀ ਆ। ਇਹ ਉਹੀ ਭਾਜਪਾ ਹੈ ਜੋ ਗੀਤਿਕਾ ਜਿਹੜੀ ਏਅਰ ਹੋਸਟਸ ਸੀਗੀ, ਉਸ ਮੁਕੱਦਮੇ 'ਚ ਧਰਨੇ ਲਾ ਲਾ ਕੇ ਗੋਪਾਲ ਕਾਂਡਾ ਦਾ ਅਸਤੀਫਾ ਮੰਗਦੀ ਸੀ।
ਜੀ। ਅਸਤੀਫਾ ਮੰਗਦੀ ਸੀ, ਬਿਲਕੁਲ।
ਹੁਣ ਅੱਜ ਇਹ ਇਹ ਦੌਰ ਆ ਕਿ ਗੋਪਾਲ ਕਾਂਡਾ ਇਹਨਾਂ ਨੂੰ ਕਹਿ ਲਓ ਕਿ ਇਲੂ ਇਲੂ ਕਰਦਾ ਪਿਆ।
ਹੂੰ
ਵੈਸੇ ਆ ਜਿਹੜੀ ਸਰਕਾਰ ਸੀ ਇਹਦੇ 'ਚ ਵੀ ਇਹਦਾ ਇਲੂ ਇਲੂ ਸੀਗਾ। ਹੁਣ ਵੇਖਣ ਵਾਲੀ ਗੱਲ ਇਹ ਆ ਨਾ ਕਿ ਇੱਕ ਪਾਸੇ ਗੋਪਾਲ ਕਾਂਡਾ ਵੀ ਇਹਨਾਂ ਨੇ ਨੇੜੇ ਲਾ ਲਿਆ ਤੇ ਦੂਜੇ ਪਾਸੇ ਕਾਂਡ ਦੀ ਵੀ ਸਮਝ ਆ ਗਈ ਕਿ ਇਹ ਜੋਟੀ ਕਿਵੇਂ ਬਣ ਗਈ।
ਹੂੰ ਬਿਲਕੁਲ।
ਇਹ ਤੇ ਗੱਲਾਂ ਆਪ ਹੀ ਇਹਨਾਂ ਨੇ ਕੱਢ ਦਿੱਤੀਆਂ ਕਿ ਜੋਟੀ ਕਿਵੇਂ ਬਣੀ ਇਹਨਾਂ ਦੀ, ਸਾਰਾ ਹਿਸਾਬ ਕਿਤਾਬ।
ਜੀ ਜੀ ਜੀ
ਕਿਉਂਕਿ ਇੱਕ ਦੋ ਥਾਵਾਂ ਤੇ ਮੈਚ ਫਿਕਸ ਚੱਲਦੇ ਪਏ ਨੇ ਹਰਿਆਣੇ 'ਚ, ਜਿਹੜੇ ਅਕਸਰ ਰਾਜਨੀਤੀ 'ਚ ਚੱਲਦੇ ਆ ਕਿ ਤੂੰ ਉੱਥੇ ਜਿਤਾ ਦੇ, ਅਸੀਂ ਇੱਥੋਂ ਜਿਤਾ ਦੇਵਾਂਗੇ ਤੈਨੂੰ।
ਹੂੰ ਕਿਉਂਕਿ ਪੱਕਾ ਹੋ ਨਹੀਂ ਰਿਹਾ ਨਾ ਕਿਸੇ ਦਾ, ਸਭ ਨੂੰ ਲੱਗ ਰਿਹਾ ਵੀ ਇਹ ਸਾਰੇ ਥਾਂ ਨਹੀਂ ਖੇਡਿਆ ਜਾ ਸਕਦਾ।
ਹਾਂਜੀ, ਉਹ ਬਿਲਕੁਲ ਹੁਣ ਸਾਰਿਆਂ ਦੇ ਸਾਹਮਣੇ ਆ ਰਹੀ ਆ, ਖਿੱਦੋ ਖਿੱਲਰ ਚੁੱਕੀ ਆ, ਤਾਂ ਖਿੱਦੋ ਦੇ ਵਿੱਚੋਂ ਜੋ ਕੁਝ ਨਿਕਲ ਰਿਹਾ ਤੁਹਾਡੇ ਸਾਹਮਣੇ ਆ।
ਹੂੰ ਜੀ।
ਤਾਂ ਇਹਨਾਂ ਨੇ ਤੇ ਉਹ ਤੁਸੀਂ ਦੇਖੋ ਝਾਰਖੰਡ ਦੇ ਵਿੱਚ ਜਿਹੜਾ ਮਧੂ ਕੌੜਾ ਹੁੰਦਾ ਸੀ, ਉਹਨੂੰ ਵੀ ਗਲ ਨਾਲ ਲਾ ਲਿਆ ਜਾ ਕੇ, ਜਿਹਦੇ ਤੇ ਚਾਰ ਹਜ਼ਾਰ ਕਰੋੜ ਦੇ ਸਕੈਮ ਦਾ ਦੋਸ਼ ਸੀ।
ਹੂੰ
ਇਹ ਵੀ ਜੇਲ੍ਹ 'ਚ ਰਿਹਾ ਤੇ ਉਹ ਵੀ ਜੇਲ੍ਹ 'ਚ ਰਿਹਾ।
ਉਹਨੂੰ ਮੰਨਦੇ ਨਹੀਂ ਨਾ ਉੱਥੇ, ਫਿਰ ਦੋਸਤੀ ਪੱਕੀ ਹੋ ਗਈ ਹੈ
ਮਧੂ ਕੌੜਾ ਦੇ ਖਿਲਾਫ ਵੀ ਭਾਜਪਾ ਪ੍ਰਦਰਸ਼ਨ ਕਰਦੀ ਰਹੀ ਆ।
ਜੀ।
ਅੱਜ ਦੀ ਭਾਜਪਾ ਹੈ ਹੀ ਵੱਖਰੀ ਹੈ ਜਿਸ ਨੂੰ ਗੁਜਰਾਤ ਲੌਬੀ ਚਲਾ ਰਹੀ ਆ। ਤਾਂ ਖੈਰ ਗੋਪਾਲ ਕਾਂਡਾ ਤੇ ਹੁਣ ਦੇਖੋ ਕਿਹਦਾ ਕਿਹਦਾ ਕੰਡਾ ਕੱਢਦਾ ਕਿ ਕਿ ਆਪ ਹੀ ਉਹਦੇ ਪੈਰ 'ਚ ਕੰਡਾ ਵੱਜਦਾ।
ਹੂੰ
ਬਾਕੀ ਹਰਿਆਣੇ 'ਚ ਆਮ ਆਦਮੀ ਪਾਰਟੀ ਵੀ ਜਿਹੜੀ ਹੈ ਨਾ, ਉਹ ਕੁਝ ਕਹਿ ਲਓ ਕਿ ਕਰਨ ਨੂੰ ਫਿਰਦੀ ਹੈ।
ਜੀ।
ਖਾਸ ਤੌਰ ਤੇ ਕਹਿੰਦੇ ਆ ਕਿ ਕੱਲ ਡਿਊਟੀਆਂ ਡਿਊਟੀਆਂ ਲਾ ਦਿੱਤੀਆਂ, ਜਿੰਨੇ ਸਾਡੇ ਮੰਤਰੀ ਆ ਸਾਰਿਆਂ ਨੂੰ ਕਹਿ ਦਿੱਤਾ ਕਿ ਬੈਗ 'ਚ ਲੀੜੇ ਪਾ ਲਓ ਤੇ ਇੱਧਰ ਨੂੰ ਆ ਜਾਓ।
ਹਾਂਜੀ, ਉੱਥੇ ਪਹੁੰਚ ਜਾਓ ਜੀ।
ਉਹ ਇੱਥੇ ਪਹੁੰਚਣਗੇ, ਇੱਥੇ ਪੂਰੀਆਂ ਉਹ ਲਾਉਣਗੇ ਟਾਰਾਂ ਬਾਰਾਂ।
ਹੂੰ
ਤੇ ਇਹਨਾਂ ਦੀ ਨਿਗਾਹ ਹੈਗੀ ਆ ਜਿਵੇਂ ਪੰਜਾਬ ਦੇ ਨਾਲ ਨਾਲ ਇੱਕ ਜਿਹੜੀ ਬੈਲਟ ਲੱਗਦੀ ਆ, ਚਾਹੇ ਤੁਸੀਂ ਉਹ ਅੰਬਾਲਾ ਤੋਂ ਲੱਗ ਜਾਓ, ਸ਼ਾਹਬਾਦ ਤੋਂ ਲੱਗ ਜਾਓ, ਨਰਾਇਣਗੜ੍ਹ ਵਗੈਰਾ ਡੱਬਵਾਲੀ ਤੱਕ ਆ ਗਈ ਉਹ ਜਿਹੜੀ ਆ, ਕਿ ਉਹ ਕੁਝ ਸੀਟਾਂ ਨੇ ਜਿੱਥੇ ਹੰਭਲਾ ਮਾਰ ਕੇ ਕੁਝ ਨਾ ਕੁਝ ਦਰਜ ਕੀਤਾ ਜਾਵੇ।
ਜੀ ਜੀ।
ਮੈਂ ਜੋ ਗੱਲ ਛੱਡ ਕੇ ਆਇਆ ਪਿੱਛੇ, ਮੈਂ ਉਹਦੇ ਨਾਲ ਹੀ ਰਿਲੇਟ ਕਰਦਾ ਕਿ ਕੇਜਰੀਵਾਲ ਸਾਹਿਬ ਚਾਹੁੰਦੇ ਨੇ ਕਿ ਹੁਣ ਥੋੜਾ ਜਿਹਾ ਦਾਇਰਾ ਵਧਾਇਆ ਜਾਵੇ ਵਧਾਇਆ ਜਾਵੇ ਤਾਂ ਕਿ ਨੈਸ਼ਨਲ ਪੱਧਰ ਤੇ, ਕੌਮੀ ਪੱਧਰ ਤੇ ਜਿਹੜਾ ਨਾ ਉਹ ਇੱਕ ਫੇਸ ਬਣ ਕੇ ਉੱਭਰਿਆ ਜਾਵੇ।
ਹੂੰ ਬਿਲਕੁਲ। ਹੂੰ ਵਧਾਇਆ ਜਾਵੇ, ਬਿਲਕੁਲ ਜੀ। ਇਸ ਵਾਰੀ ਨਹੀਂ ਤਾਂ ਆਉਣ ਵਾਲੀ ਇੱਕ ਕਹਿ ਲਓ ਵੀ ਨੀਂਹ ਧਰੀ ਜਾਵੇ, ਹਨਾ
ਉਹ ਹਰੇਕ ਸਟੇਟ ਦੇ ਵਿੱਚ, ਹਾਂਜੀ ਹਾਂ, ਗੋਆ ਦੇ ਵਿੱਚ ਵੀ ਇਹਨਾਂ ਨੇ ਹਾਜ਼ਰੀ ਦਰਜ ਕਰਵਾ ਦਿੱਤੀ ਸੀ, ਗੁਜਰਾਤ 'ਚ ਵੀ ਕਰਵਾ ਦਿੱਤੀ ਆ।
ਜੀ। ਹੂੰ ਹੂੰ ਹੂੰ
ਤਾਂ ਇਸ ਤਰ੍ਹਾਂ ਹਾਜ਼ਰੀਆਂ ਦਰਜ ਕਰਵਾ ਰਹੇ ਆ, ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਕੁਝ ਵੇਖਣ ਨੂੰ ਮਿਲੇ। ਪਰ ਐਤਕੀ ਹਰਿਆਣੇ 'ਚ ਇਹਨਾਂ ਦਾ ਕੋਈ ਬਹੁਤਾ ਜ਼ਿਆਦਾ ਉੱਥੇ ਕੰਮ ਚੱਲਣ ਵਾਲਾ ਨਹੀਂਗਾ।
ਹੈ ਨਹੀਂ। ਜੀ ਜੀ।
ਮੇਰਾ ਕਹਿ ਲਓ ਕਿ ਕੋਈ ਦੋਸਤ ਹੈ ਜਿਹੜਾ ਕਿ ਬਹੁਤ ਬਰੀਕੀ ਨਾਲ ਚੋਣ ਦੇ ਵਿੱਚ ਹਿੱਸਾ ਲੈਂਦਾ, ਤਾਂ ਉਹਦਾ ਤੇ ਮੈਨੂੰ ਸੁਨੇਹਾ ਸੀਗਾ, ਉਹ ਕਹਿੰਦੇ ਕਿ ਕਿਤੇ ਪੰਜ ਹਜ਼ਾਰ ਵੀ ਇਹਨਾਂ ਦੀ ਵੋਟ ਨਿਕਲ ਆਵੇ ਤੇ ਬਹੁਤ ਵੱਡੀ ਗੱਲ ਆ।
ਇਨਵੋਲਵ ਕਹਿ ਲਓ। ਜੀ ਜੀ। ਬਹੁਤ ਹੈ।
ਪਰ ਜ਼ੋਰ ਲਾਉਣਾ ਤੇ ਬਈ ਹਰੇਕ ਦਾ ਕਹਿ ਲਓ ਕਿ ਫਰਜ਼ ਹੈਗਾ ਹੀ ਆ, ਲਾਉਂਦੇ ਆ।
ਜੀ ਜੀ ਜੀ। ਪਰ ਇੱਕ ਮੁੱਢ ਤਾਂ ਵੱਧ ਜਾਂਦਾ ਜੀ ਹੌਲੀ ਹੌਲੀ, ਹਨਾ
ਸੋ ਹਾਂਜੀ ਹਾਂਜੀ, ਤਾਂ ਇਹਨਾਂ ਦੀ ਗੇਮ ਇਹੋ ਹੀ ਆ ਕਿ ਖਾਸ ਤੌਰ ਤੇ ਪੰਜਾਬ ਦੇ ਨਾਲ ਲੱਗਦੀਆਂ ਕੁਝ ਸੀਟਾਂ ਤੇ ਜ਼ੋਰ ਮਾਰ ਕੇ ਜੇ ਕੰਮ ਕੱਢ ਲਿਆ ਜਾਵੇ ਤਾਂ ਘੱਟੋ ਘੱਟ ਇੱਕ ਇੱਥੇ ਵੀ ਧਿਰ ਦੀ ਹਾਜ਼ਰੀ ਤੇ ਜਿਹੜੀ ਹੈ ਨਾ ਉਹ ਬਣੇਗੀ।
ਜੀ। ਜੀ ਜੀ। ਬਿਲਕੁਲ ਬਿਲਕੁਲ। ਇੱਕ ਮਿੱਤਰ ਕਹਿ ਰਹੇ ਨੇ ਕਿ ਆਪ ਦਾ ਤੇ ਬੀਜੇਪੀ ਦਾ ਦੋਨਾਂ ਦਾ ਹੀ ਕਹਿੰਦੇ ਉੱਥੇ ਹਾਲ ਮਾੜਾ ਹੈ। ਪੰਜਾਬ ਦੇ ਮੁੱਖ ਮੰਤਰੀਆਂ ਨੂੰ ਸਿੱਖ ਬੈਲਟ ਛੱਡ ਕੇ ਕਹਿੰਦੇ ਕੌਣ ਜਾਣਦਾ ਨਹੀਂ। ਬਿਲਕੁਲ, ਇਹ ਇਸੇ ਕਰਕੇ ਹੀ ਅੱਗੇ ਵਧ ਰਹੇ ਆ ਕਿ ਭਾਈ ਸਾਨੂੰ ਸਾਰੇ ਜਾਣਨ ਲੱਗ ਜਾਣ, ਹਨਾ।
ਜੀ।
ਤੇ
ਦੇਖੋ, ਨਹੀਂ ਇਹ ਤਾਂ ਆਪਾਂ ਮੰਨਦੇ ਹੀ ਹਾਂ ਕਿ ਜੇ ਉੱਥੇ ਹਰਿਆਣੇ ਦੀ ਵਸੋਂ ਦੇ ਹਿਸਾਬ ਨਾਲ ਦੇਖੋਗੇ ਤਾਂ ਸਾਢੇ ਚਾਰ ਪਰਸੈਂਟ ਸਿੱਖ ਬਣਦੇ ਨੇ।
ਜੀ।
ਕੁਝ ਸੀਟਾਂ ਤੇ ਜਾ ਕੇ ਸਿੱਖ ਵੋਟ ਜਿਹੜੀ ਹੈ ਉਹ ਫੈਸਲਾਕੁਨ ਸਾਬਤ ਹੁੰਦੀ ਹੈ।
ਹੁੰਦੀ ਹੈ, ਬਿਲਕੁਲ।
ਇਸੇ ਕਰਕੇ ਤੁਸੀਂ ਦੇਖੋਗੇ ਭਾਜਪਾ ਨੇ ਡੱਬਵਾਲੀ ਇੱਕ ਤਾਂ ਸਿੱਖ ਚਿਹਰਾ ਇਹਨਾਂ ਨੇ ਦਿੱਤਾ ਸੀਗਾ, ਉਹ ਵਾਪਸ ਲੈਣੀ ਪਈ ਟਿਕਟ, ਕਿਉਂਕਿ ਉਹਦੀਆਂ ਕੁਝ ਫੋਟੋਆਂ ਭਾਜਪਾ ਦੀਆਂ ਨੇਤਾ ਦੀਆਂ ਜਿਹੜੀਆਂ ਸੀਗੀਆਂ ਉਹ ਨਿਕਲ ਆਈਆਂ ਸੀਗੀਆਂ ਆਰਮੀ ਪਾਕਿਸਤਾਨ ਦੀ ਨਾਲ।
ਜੀ।
ਤੇ ਇਧਰੋਂ ਤੁਸੀਂ ਦੇਖੋਗੇ ਮੰਗੇਆਣਾ ਸਾਹਿਬ ਉਤਾਰਿਆ ਉਹਨਾਂ ਨੇ ਡੱਬਵਾਲੀ ਤੋਂ।
ਹੂੰ ਹੂੰ ਜੀ।
ਤਾਂ ਯਾਨੀ ਇਸ ਤਰ੍ਹਾਂ ਉੱਥੋਂ ਦੀਆਂ ਪਾਰਟੀਆਂ ਵੀ ਇਸ ਗੱਲ ਨੂੰ ਮੰਨਦੀਆਂ ਕਿ ਕੁਝ ਸੀਟਾਂ ਤੇ ਇਹਨਾਂ ਦੀ ਨੁਮਾਇੰਦਗੀ ਜਿਹੜੀ ਹੈ ਉਹ ਜ਼ਰੂਰੀ ਹੈ, ਕਿਉਂਕਿ ਕੁਝ ਸੀਟਾਂ ਤੇ ਜਾ ਕੇ ਵਸੋਂ ਓਵਰਆਲ ਸਾਢੇ ਚਾਰ ਫੀਸਦ ਲੱਗੇਗੀ ਤੁਹਾਨੂੰ, ਪਰ ਇੱਕ ਖਾਸ ਇਲਾਕੇ ਦੀ ਜੇ ਆਪਾਂ ਗੱਲ ਕਰ ਲਈਏ ਉਹਦੇ ਵਿੱਚ ਉਹ ਜਿਹੜੀ ਵੋਟ ਹੈ ਕਈ ਥਾਈਂ ਉਹ ਬਹੁਤ ਪ੍ਰਭਾਵਸ਼ਾਲੀ ਵੋਟ ਬਣ ਜਾਂਦੀ ਹੈ ਸਰ।
ਹੂੰ ਜੀ। ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਥੇ ਕੁਝ ਦੋਸਤ ਪੰਜਾਬੀ ਜੀ ਕਹਿ ਰਹੇ ਨੇ ਕਿ ਪੰਜ ਅਕਤੂਬਰ ਨੂੰ ਜਿਹੜਾ ਚੋਣ ਵਾਲਾ ਆਇਆ ਸੀ ਹੁਕਮ, ਉਹਦੇ ਬਾਰੇ ਗੱਲ ਕਰਿਓ। ਇਹਦੇ ਬਾਰੇ ਕੱਲ੍ਹ ਗੱਲ ਹੋ ਗਈ ਸੀਗੀ ਜੀ, ਬਾਕੀ ਕੋਈ ਹੋਰ ਕੋਈ ਪੁਖਤਾ ਗੱਲ ਸਾਹਮਣੇ ਆਉਂਦੀ ਹੈ ਤਾਂ ਫਿਰ।
ਨਹੀਂ, ਹਾਲੇ ਸਰ ਕੋਈ ਪੱਕੀ ਤਰੀਕ ਨਹੀਂ ਹੈਗੀ ਪੰਚਾਇਤੀ ਚੋਣਾਂ ਦੀ।
ਜੀ।
ਅੱਜ ਉਹੀ ਟ੍ਰਿਬਿਊਨ ਜਿਹੜਾ ਕੱਲ ਪੰਜ ਦਾ ਕਹਿ ਰਿਹਾ ਸੀਗਾ, ਅੱਜ ਕਹਿ ਰਿਹਾ ਕਿ ਅੱਧ ਅਕਤੂਬਰ ਤੱਕ ਹੋ ਸਕਦੀਆਂ, ਹੋ ਜਾਣਗੇ ਜਿੱਦਣ ਨੋਟੀਫਿਕੇਸ਼ਨ ਜਾਰੀ ਹੋਏਗਾ।
ਹੂੰ
ਅਸਲ ਦੇ ਵਿੱਚ ਤੇ ਉਦੋਂ ਹੀ ਮੋਹਰ ਲੱਗਣੀ ਹੈ ਨਾ, ਪੁਸ਼ਟੀ ਤੇ ਉਦੋਂ ਹੀ ਹੋਣੀ ਹੈ ਸਰ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਗੁਰਵਿੰਦਰ ਜੀ ਦਾ ਇੱਕ ਦੋ ਤਿੰਨ ਵਾਰੀ ਮੈਸੇਜ ਆ ਗਿਆ ਜੀ। ਇਹ ਕਹਿੰਦੇ ਕਿ ਕੈਨੇਡਾ ਦੇ ਕਿਊਬਿਕ ਦੇ ਵਿੱਚ ਸਰਕਾਰੀ ਸਕੂਲਾਂ ਦੇ ਦਫ਼ਤਰਾਂ ਦਸਕਾਰ ਬੰਨ੍ਹਣ ਤੇ ਰੋਕ ਲਾ ਦਿੱਤੀ ਹੈ, ਇਹਦੇ ਬਾਰੇ ਕੋਈ ਗੱਲ ਕਰਿਓ।
ਦੇਖੋ, ਅਸੀਂ ਤੇ ਹੁਣ ਕੀ ਇੱਥੇ ਬੈਠੇ ਗੱਲ ਕਰੀਏ, ਗੱਲ ਇਹ ਹੈ ਕਿ ਇਹ ਕੰਮ ਹੈ ਜਿਹੜਾ ਸਰਕਾਰ ਦੇ ਪੱਧਰ ਦਾ, ਤੇ ਸਰਕਾਰ ਦੇ ਪੱਧਰ ਦਾ ਜੇ ਆਪਾਂ ਦੇਖੀਏ ਤੇ ਕੈਨੇਡਾ ਦੇ ਨਾਲ ਰਿਸ਼ਤਾ ਸੁਖਾਵਾਂ ਨਹੀਂ ਹੈ।
ਇਹ ਤਾਂ ਬਸ। ਜੀ। ਹੂੰ ਜੀ।
ਉਹ ਇੱਕ ਫਾਰਮੈਲਿਟੀ ਹੋਏਗੀ ਉਹਨਾਂ ਦੀ, ਉਹ ਕਰ ਦੇਣਗੇ ਤਾਂ ਬਹੁਤ ਵਧੀਆ ਗੱਲ ਆ। ਪਰ ਜਿਹੜੀਆਂ ਉੱਥੋਂ ਦੀਆਂ ਜਥੇਬੰਦੀਆਂ ਨੇ ਜਾਂ ਜਿਹੜੇ ਉੱਥੇ ਬੈਠੇ ਸਿੱਖ ਲੀਡਰ ਨੇ, ਉਹਨਾਂ ਨੂੰ ਯਤਨ ਕਰਨੇ ਚਾਹੀਦੇ ਆ।
ਹੂੰ ਜੀ।
ਦੇਖੋ, ਭਾਰਤ ਦੀ ਗੌਰਮੈਂਟ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਕਰਦਾ, ਉਹਨੂੰ ਤੇ ਤੁਸੀਂ ਕਈ ਕੁਝ ਕਹਿੰਦੇ ਜੇ, ਕੋਈ ਗੱਲ ਕਰੇ ਮੂਤ ਪੀਣਾ ਕਹਿਤਾ ਫਲਾਣੇ ਨੂੰ, ਮਤਲਬ ਕਿੱਦਾਂ ਚੜਾਉਣ ਵਾਲੀਆਂ ਗੱਲਾਂ।
ਬਿਲਕੁਲ। ਹੂੰ ਹੂੰ
ਤੇ ਜੇ ਉੱਥੇ ਹੁਣ ਕਰ ਰਹੇ ਤੇ ਉੱਥੇ ਉੱਥੇ ਗੱਲ ਫਿਰ ਤੁਸੀਂ ਵੀ ਕਰਨੀ ਆ।
ਬਿਲਕੁਲ।
ਇੱਥੋਂ ਵਾਲੀਆਂ ਘਟਨਾਵਾਂ ਤੇ ਤੁਹਾਨੂੰ ਦੀਦੀਆਂ ਨੇ, ਜਿਹੜੇ ਉੱਥੋਂ ਦੇ ਲੀਡਰ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਤਾਂ ਉਹ ਉੱਥੋਂ ਵਾਲੀਆਂ ਗੱਲਾਂ ਫਿਰ ਬਾਈ ਉੱਥੋਂ ਦੀ ਸਰਕਾਰ ਦੇ ਨਾਲ ਤੁਹਾਨੂੰ ਹੀ ਰਾਬਤਾ ਕਰਕੇ ਹੱਲ ਕਰਵਾਉਣੀਆਂ ਪੈਣਗੀਆਂ ਨਾ।
ਜੀ। ਹੂੰ ਰਾਬਤਾ ਕਰਨਾ ਪਏਗਾ, ਬਿਲਕੁਲ ਮਿੰਟੂ ਜੀ।
ਇਹ ਸਰਕਾਰਾਂ ਦਾ ਤਾਂ ਕੀ ਹੈ ਕਿ ਇੱਕ ਫਾਰਮੈਲਿਟੀ ਕਰ ਸਕਦੀਆਂ ਨੇ।
ਹੂੰ
ਸੋ ਇਸ ਕਰਕੇ ਇਹ ਗੱਲ ਜਿਹੜੀ ਆ, ਪਿਛਲੇ ਦਿਨੀ ਕੁਝ ਸਿੱਖ ਲੀਡਰ ਜਿਹੜੇ ਇੱਧਰ ਦੇ ਆ, ਉਹਨਾਂ ਦੇ ਨੋਟਸ 'ਚ ਵੀ ਆਈ, ਉਹਨਾਂ ਨੇ ਅੱਗੇ ਗੱਲ ਵਧਾਈ ਆ।
ਜੀ
ਤਾਂ ਉੱਥੋਂ ਦੇ ਜਿਹੜੇ ਸਿੱਖ ਆਗੂ ਉਹਨਾਂ ਨੂੰ ਬੇਨਤੀ ਕਰ ਸਕਦੇ ਆਪਾਂ ਕਿ ਮਿਲੋ, ਉਹਦਾ ਹੱਲ ਕੱਢੋ।
ਬਿਲਕੁਲ।
ਜਾਂ ਕਿਊਬਿਕ 'ਚ ਤੇ ਹੁਣ ਕਾਫੀ ਪੰਜਾਬੀ ਚਲੇ ਗਏ ਨੇ, ਸਿੱਖ ਚਲੇ ਗਏ ਨੇ ਆਪਣੇ।
ਬਿਲਕੁਲ ਜੀ, ਹਾਂਜੀ ਬਿਲਕੁਲ। ਚਲੋ ਇਹ ਗੱਲ ਹੋ ਜਾਣੀ ਹੈ ਅੱਗੇ, ਮਸਲਾ ਤਾਂ ਤੋਰੀ ਪੈਣਾ ਜੇ ਸਾਹਮਣੇ ਆਈ ਕੋਈ ਇਦਾਂ ਦੀ ਗੱਲ। ਗੁਰੀ ਜੀ ਕਹਿ ਰਹੇ ਨੇ ਕਿ ਮਾਲੀ ਦੇ ਮਾਮਲੇ ਦੇ ਵਿੱਚ ਕੋਈ ਜਾਣਕਾਰੀ ਸਾਂਝੀ ਕਰੋ। ਮਿੰਟੂ ਜੀ, ਆਪਾਂ ਮਾਲੀ ਸਾਹਿਬ ਬਾਰੇ ਵੀ ਗੱਲ ਕਰ ਲਈਏ। ਅੱਜ ਕੱਲ੍ਹ ਤੇ ਉਹ ਜਿਵੇਂ ਪਹਿਲਾਂ ਤੁਸੀਂ ਦੱਸਿਆ ਵੀ ਸੀਗਾ ਕਿ ਭਾਈ ਕਾਨੂੰਨ ਇਹ ਬਣਾ ਰਹੇ ਆ, ਕੁਛ ਵੀ ਤੁਸੀਂ ਪੋਸਟ ਕਰੋਗੇ ਤੇ ਇਹਨਾਂ ਨੇ ਚੱਕ ਲੈਣਾ। ਇਦਾਂ ਦਾ ਹੀ ਕੁਛ ਮਾਮਲਾ ਜਿਹਾ ਇਹ ਲੱਗ ਰਿਹਾ ਕਿ ਇੱਕ ਪੋਸਟ ਕਰਕੇ, ਫੇਸਬੁੱਕ ਦੀ ਪੋਸਟ ਕਰਕੇ ਕਹਿੰਦੇ ਉਹਨਾਂ ਨੂੰ ਫੜਿਆ ਗਿਆ। ਤੇ ਕੀ ਮਾਮਲਾ ਹੈ ਜੀ?
ਨਹੀਂ, ਅੱਜ ਅੱਜ ਸਾਰੇ ਤੁਹਾਡੇ ਰੋਂਗ ਨੰਬਰ ਲੱਗ ਰਹੇ ਨੇ, ਮਾਫ ਕਰਨਾ।
ਕਿਵੇਂ ਜੀ?
ਗੱਲ ਇਹ ਕਿ ਇਹ ਹੁਣ ਫੇਸਬੁੱਕ ਪੋਸਟ ਦਾ ਮਾਮਲਾ ਨਹੀਂ, ਜੇ ਐਫ ਆਈ ਆਰ the copy ਪੜ੍ਹੋਗੇ ਤੁਸੀਂ ਤਾਂ ਦਰਅਸਲ ਕੀ ਹੈ ਕਿ ਇਹ ਕੋਈ ਸੱਜਣ ਆ, ਬਿਆਨ ਅਜਾਨੇ ਅਮਿਤ ਜੈਨ, ਐਫ I R the copy ਤੋਂ ਪੜ੍ਹ ਰਿਹਾ,
ਜੀ ਹੂੰ ਜੀ।
ਤੇ ਇਹ ਵੀ ਮੋਹਾਲੀ ਦਾ ਰਹਿਣ ਵਾਲਾ ਹੈ। ਬਾਕੀ ਤਫਸੀਲ ਆਪਾਂ ਕੋਈ ਜ਼ਿਆਦਾ ਨਹੀਂ ਸਾਂਝੀ ਕਰਦੇ।
ਜੀ ਜੀ।